ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਉਮੀਦ ਕਰਦਾ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਸੈੱਟ ਹੋਣਗੇ। ਤੇ ਅੱਜ ਦੀ ਵੀਡੀਓ ਚ ਆਹ ਕਲਰ ਕੁਲਰ ਵਾਲਾ ਕੰਮ ਸੈੱਟ ਕਰਨ ਵਾਲਾ ਆਪਣਾ, ਬਾਕੀ ਇਹ ਸੈੱਟ ਕਰਦੇ ਤੇ ਬੱਚੇ ਬੁੱਚੇ ਕੱਢਦੇ ਆ ਛੋਟੇ ਛਤਰੀਆਂ ਤੇ। ਤੇ ਬਣੇ ਰਹੋ ਵੀਡੀਓ ਨਾਲ, ਮਿਲਦੇ ਆ ਫਿਰ। ਬਾਕੀ ਮਿੱਤਰੋ, ਬੱਚੇ ਬੁੱਚੇ ਛਤਰੀਆਂ ਤੇ ਕੱਢਤੇ, ਤਾਹਾਂ ਚੱਲ ਕੇ ਤੁਹਾਨੂੰ ਦਿਖਾਉਨੇ ਆ। ਪੰਜ ਸੱਤ ਤਾਂ ਬੱਚੇ ਵੱਡੀ ਛਤਰੀ ਤੇ ਕੱਢਤੇ ਤੇ ਦੂਜੇ ਛੋਟੀਆਂ ਤੇ ਕੱਢਤੇ ਦੋ ਤਿੰਨ ਤੇ। ਤੇ ਬਾਕੀ ਬਣੇ ਰਹੋ, ਤੁਹਾਨੂੰ ਤਾਹਾਂ ਚੱਲ ਕੇ ਦਿਖਾਉਨੇ ਆ ਮਿੱਤਰੋ।
ਲੈ ਵੀ ਦੋਸਤੋ, ਦੋ ਉੱਡ ਗਏ ਆਪਣੇ, ਕਿੱਧਰ ਗਏ ਪਤਾ ਨਹੀਂ।
ਬਾਕੀ ਲਓ ਵੀ ਮਿੱਤਰੋ, ਕੁਛ ਬੱਚੇ ਤਾਂ ਆ ਬੈਠੇ ਆ, 2, 4, 6, 8, 8-9 ਕੁ ਬੱਚੇ ਤਾਂ ਇੱਥੇ ਬੈਠੇ ਆ ਤੇ 2, 4, 6, 6 ਕੁ ਬੱਚੇ ਉੱਤੇ ਬੈਠੇ ਆ, ਤਿੰਨ ਉਡਾਏ ਵੇ ਆ, ਯਾਨੀ 18 ਕੁ ਬੱਚੇ ਬਾਹਰੇ ਕੱਢੇ ਵੇ ਆਪਣੇ ਟੋਟਲ। ਉਹ ਬੈਠੇ ਆ ਛੇ ਕੁ ਬੱਚੇ ਤੇ ਛੇ ਕੁ ਇੱਥੇ ਬੈਠੇ ਆ। ਉਹ ਅਵਾਰਾ ਹੋਈ ਵੀ ਆ ਕਬੂਤਰੀ ਮਿੱਤਰੋ, ਇੱਥੇ ਆ ਕੇ ਬਹਿ ਬੂ ਜਾਂਦੀ ਆ। ਵੇਖ ਲਓ, ਹੁਣ ਖੁੱਡਿਆਂ ਦੀ ਲੁੱਕ ਜੀ ਦੂਰੋਂ ਤਾਂ ਘੈਂਟ ਲੱਗਦੀ ਆ ਹਨਾ। ਤੇ ਬਾਕੀ ਜਿਹੜੇ ਉਹ ਤਿੰਨ ਛੱਡੇ ਵੇ ਆ, ਉਹ ਆ ਫਿਰਦੇ ਆ, ਆ ਜਾਂਦੇ ਆ। ਇੱਕ ਤਾਂ ਆ ਜਾਂਦਾ ਇਹਨਾਂ ਦੇ ਆ ਮੂਹਰੇ, ਉਹ ਦੂਜੇ ਜਾਂਦੇ ਆ। ਬਲਰ ਹੋ ਜਾਂਦਾ, ਇੱਧਰ ਨੂੰ ਆਉਣ ਦੋ, ਬੱਚੇ ਦਿਖਾਉਂਦੇ ਆ ਤੁਹਾਨੂੰ। ਆ ਫਿਰਦੇ ਆ, ਆ ਆ ਗਏ, ਆ ਜਾਂਦੇ ਆ ਮਿੱਤਰੋ। ਇੱਕ ਉਹ ਅੱਡ ਹੀ ਉੱਡਦਾ ਇਹਨਾਂ ਨਾਲ। ਬਾਕੀ ਬਣੇ ਰਹੋ ਬਸ। ਆਹ ਛਤਰੀ ਵਿਹਲੀ ਹੋ ਗਈ, ਸਾਰੇ ਉੱਡ ਉੱਡ ਇੱਥੇ ਆ ਗਏ ਤੇ ਦੂਜੇ ਉਹ ਬੈਠੇ ਆ। ਤੇ ਆ ਗੇਟ ਗੂਟ ਕਰੀ ਜਾਂਦੇ ਆ ਸਾਫ਼ ਨਾਲ ਨਾਲ। ਤੇ ਬਾਕੀ ਆ ਜਿਹੜੀਆਂ ਦੱਗੀਆਂ ਆਈਆਂ ਸੀਗੀਆਂ, ਇਹ ਵੀ ਬਸ ਹਟਾਉਂਦੇ ਆ, ਇੱਧਰੋਂ ਸਾਫ਼ ਸੂਫ ਕਰੀ ਜਾਂਦੇ ਆ ਨਾਲ ਦੀ ਨਾਲ। ਤੇ ਬਾਕੀ ਬਣੇ ਰਹੋ ਆਈ। ਜਿਹੜੀਆਂ ਭਰਨ ਵਾਲੀਆਂ ਸੀਗੀਆਂ ਉਹ ਭਰਤੀਆਂ, ਦੱਗੀਆਂ ਆਈਆਂ ਜਿਹੜੀਆਂ ਸੀ। ਤੇ ਬਾਕੀ ਆ ਬੱਚੇ ਬੁੱਚੇ ਛਤਰੀਆਂ ਤੇ ਬਹਾ ਤੇ ਇਹਨਾਂ ਨੂੰ ਸਰੋਂ ਸਰੋਂ ਦੇਤੀ। ਉਹ ਬੈਠੇ ਆ, ਉਹ ਪਰੇ ਬੈਠੇ ਆ ਤੇ ਦੋ ਤਿੰਨ ਉੱਡੀ ਜਾਂਦੇ ਆ। ਬਾਕੀ ਬਸ ਬਣੇ ਰਹੋ। ਇੱਧਰੋਂ ਆ ਖੁੱਡਾ ਵੀ ਪੂਰਾ ਸਾਫ਼ ਕਰਤਾ ਸਾਰਾ, ਬਸ ਗੇਟ ਜਿਹਾ ਥੋੜਾ ਘਣਾ ਜਿਹਾ ਰਹਿ ਗਿਆ, ਇਹ ਲਾਹ ਕੇ ਧੋਣਾ ਹੀ ਪਊ ਮਿੱਤਰੋ, ਫੇਰ ਸਾਫ਼ ਹੋਊਗਾ। ਉਹ ਵੀ ਓਨਾ ਕੁ ਜਿੰਨਾ ਕੁ ਹੁੰਦਾ ਸੀ ਉਹ ਕਰਤਾ, ਆਹ ਵੀ ਕਰਤਾ ਜਿੰਨਾ ਕੁ ਹੁੰਦਾ ਸੀਗਾ। ਤੇ ਬਸ ਬਾਕੀ ਬਣੇ ਰਹੋ, ਪਾਣੀ ਪੂਣੀ ਪਾਉਂਦੇ ਆ, ਦਾਣੇ ਤਾਂ ਪਏ ਹੀ ਆ ਕਬੂਤਰਾਂ ਦੋਨਾਂ ਨੂੰ। ਤੇ ਪਾਣੀ ਵਾਲੇ ਕੁੱਜੇ ਕੱਢ ਲਾ ਬਈ ਇਹਨਾਂ ਦੇ ਮੂੰਹ ਬਾਹਰੇ। ਤੇ ਬਾਕੀ ਬਸ ਆਹ ਡੋਲੀਆਂ ਇੱਧਰਲੀ ਸਾਈਡ ਲਾਉਣੀਆਂ, ਉਹ ਧੁਰ ਤਿੱਕਰ ਜਿਹੜੀਆਂ ਆਹ ਪਈਆਂ ਨੇ, ਉਹ ਜਾਲ ਜੂਲ ਅੰਦਰ ਧਰਨ ਵਾਲਾ, ਛਤਰੀਆਂ ਛੁਤਰੀਆਂ ਬਸ ਆਹ ਲਾਈਆਂ ਪਈਆਂ। ਬਸ ਬੱਚੇ ਘੰਟਾ ਕੁ ਹੋਰ ਬਾਹਰੇ ਕੱਢਾਂਗੇ, ਫਿਰ ਅੰਦਰ ਸ਼ਿਕਾਰ ਛੱਡ ਦਿਆਂਗੇ ਸਾਰਿਆਂ ਨੂੰ ਹੀ। ਬਸ ਘੰਟਾ ਕੁ ਬੈਠੇ ਰਹਿਣਗੇ ਬਸ, ਨਾਲੇ ਉਹ ਬਹਿ ਜਾਣਗੇ ਜਿਹੜੇ ਉਹ ਦੋ ਤਿੰਨ ਫਿਰਦੇ ਆ। ਇੱਕ ਦੋ ਬਹਿ ਗਿਆ ਉਹ ਹਰੇ ਜਿਹੇ ਢਿੱਡ ਵਾਲਾ ਕਿ ਫਿਰਦਾ ਹਾਲੇ? ਹਰੇ ਜਿਹੇ ਢਿੱਡ ਵਾਲਾ ਫਿਰਦਾ।
ਆ ਉੱਤੇ ਫਿਰਦਾ। ਨਾ, ਨਾ, ਗੁਲਾਬੀ
ਡੰਡੇ ਦਾ ਫਿਰਦਾ, ਗੁਲਾਬੀ ਡੰਡੇ ਦਾ ਫਿਰਦਾ, ਹਰੇ ਉਹਦੇ ਵਾਲਾ ਵੀ ਫਿਰਦਾ ਉਹ।
ਨਹੀਂ।
ਹਰੇ ਢਿੱਡ ਵਾਲਾ।
ਬਹਿ ਗਿਆ।
ਮੈਂ ਕਹਿੰਦਾ ਫਿਰਦਾ ਯਾਰ ਬੱਚਾ ਹਰੇ ਢਿੱਡ ਵਾਲਾ, ਬੈਠਾ ਨਹੀਂ ਹਰੇ ਢਿੱਡ ਵਾਲਾ। ਹੈ ਨਹੀਂ ਹਰੇ ਢਿੱਡ ਵਾਲਾ ਇੱਥੇ। ਉਹ ਗੁਲਾਬੀ ਢਿੱਡ ਆ ਉਹਦਾ ਬਾਈ। ਆ ਫਿਰਦਾ ਹਰੇ ਢਿੱਡ ਵਾਲਾ। ਆ ਫਿਰਦਾ ਮਿੱਤਰੋ ਹਰਾ ਢਿੱਡ। ਤੇ ਗੁਲਾਬੀ ਬੈਠਾ ਉਹਦੇ ਨਾਲ ਫਿਰਦਾ। ਆ ਫਿਰਦਾ ਦੋਵੇਂ ਬੱਚੇ। ਇੱਕ ਆ ਗਿਆ, ਉਹ ਪਰੇ ਫਿਰਦਾ। ਆ ਜਾਂਦਾ ਇੱਕ, ਆ ਦੇਖੋ। ਬਾਕੀ ਬਣੇ ਰਹੋ। ਥੋੜਾ ਇੱਕ ਕਰਕੇ ਬੱਚੇ ਵੀ ਛੱਡ ਦਈਏ ਅੰਦਰ। ਪਹਿਲਾ ਛੱਡਤਾ, ਨਾਲ ਤਾਂ ਪਾਣੀ ਪੂਣੀ ਪੀ ਲੈਣਗੇ ਅੰਦਰ ਜਾ ਕੇ।
ਦੂਜਾ ਛੱਡਤਾ। ਹਾਂ ਲਓ ਵੀ ਤੀਜਾ ਛੱਡਤਾ। ਤੇ ਲਓ ਵੀ ਮਿੱਤਰੋ ਚੌਥਾ ਵੀ ਛੱਡਤਾ। ਹਾਂ ਲਓ ਪੰਜਵਾਂ ਵੀ ਛੱਡਤਾ। ਤੇ ਛੇਵਾਂ ਵੀ ਛੱਡਤਾ ਮਿੱਤਰੋ। ਤੇ ਸੱਤਵਾਂ ਵੀ ਛੱਡਤਾ। ਲਓ ਸੱਤਵਾਂ ਵੀ ਛੱਡਤਾ। ਬਾਕੀ ਆਹ ਤਿੰਨ ਦੋ ਰਹਿ ਗਏ, ਇਹਨਾਂ ਨੂੰ ਵੀ ਛੱਡ ਦਿੰਨੇ ਆ। ਲਓ ਪਹਿਲਾ ਛੱਡਤਾ। ਤੇ ਲਓ ਵੀ ਦੂਜਾ ਵੀ ਛੱਡਤਾ। ਬਾਕੀ ਬਸ ਆਹ ਦੋਵੇਂ ਛਤਰੀਆਂ ਵਾਲੇ ਬੱਚੇ ਕੇਰਾਂ ਕਰਤੇ ਅੰਦਰ। ਤੇ ਬਾਕੀ ਇਹ ਦੇਖ ਲਓ, ਬਾਕੀ ਤਾਂ ਖੁੱਡੇ 'ਚ ਰੌਣਕ ਇੰਨੇ ਕੁ ਨਾਲ ਹੀ ਮਿੱਤਰੋ। ਤੇ ਬਾਕੀ ਬਸ ਉਹ ਰਹਿ ਗਏ ਇਕੱਲੇ, ਉਹ ਵੀ ਅੰਦਰ ਕਰ ਦਿੰਨੇ ਆ। ਉਹ ਹਲੇ ਇੱਕ ਬੈਠਾ ਨਹੀਂ ਮੇਰੇ ਹਿਸਾਬ ਨਾਲ ਮਿੱਤਰੋ। ਓਏ ਬਹਿ ਗਿਆ ਹਰੇ ਢਿੱਡ ਵਾਲਾ ਓਏ। ਬਹਿ ਗਿਆ ਮਿੱਤਰੋ ਹਰੇ ਢਿੱਡ ਵਾਲਾ ਵੀ। ਉਹ ਇਕੱਲਾ ਹੀ ਫਿਰਦਾ, ਇਹਨੂੰ ਵੀ ਬਈ ਵੀ ਬਹਿ ਜਾਊਗਾ ਬਸ ਇੱਕ ਦੋ ਚੌ ਮਿੰਟਾਂ 'ਚ। ਮਿੱਤਰੋ ਡੋਲੀਆਂ ਵੀ ਰੱਖਤੀਆਂ ਤੇ ਆ ਕੋਠਾ ਕੂਠਾ ਕਰਤਾ ਸੀ ਜਮਾ ਸਾਫ਼। ਤੇ ਇੱਕ ਆ ਜਾਲ ਅੰਦਰ ਕਰਨ ਵਾਲਾ ਰਹਿ ਗਿਆ, ਇੱਕ ਆਪਣਾ ਰਹਿ ਗਿਆ ਰੰਗ ਜਿਹਾ ਜਿਹਦੇ ਨਾਲ ਗੇਟਾਂ ਤੋਂ ਰੰਗ ਜਿਹਾ ਲਾਇਆ ਸੀ, ਉਹ ਰਹਿ ਗਿਆ ਇਕੱਲਾ, ਉਹ ਵੀ ਬਸ ਅੰਦਰ ਧਰ ਦਿੰਨੇ ਆ ਉਹ। ਤੇ ਬਾਕੀ ਬਸ ਖੁੱਡਿਆਂ ਦੀ ਫਾਈਨਲ ਹੈਂ ਲਹੀ ਨਹੀਂ, ਜ਼ੋਰ ਵੱਧ ਆ ਇਹ ਮੁੰਡੇ 'ਚ। ਤੇ ਬਾਕੀ ਆ ਦੇਖ ਲਓ ਫਾਈਨਲ ਲੁੱਕ ਮਿੱਤਰੋ ਖੁੱਡਿਆਂ ਦੀ, ਕਰੋ ਚੈੱਕ। ਹਟ ਜੋ, ਥੰਮੀ ਨਾਲ ਕੱਢ ਲਈਏ। ਤੇ ਬਾਕੀ ਬਸ ਉਹ ਛਤਰੀ ਵੀ ਮੈਂ ਲਾਹ ਕੇ ਲਿਆਉਣਾ, ਮੁੰਡਾ ਵੀਡੀਓ ਬਣਾ ਦੂਗਾ। ਉਹ ਛਤਰੀ ਲਿਆਉਣਾ ਮੈਂ ਲਾਹ ਕੇ, ਉਹ ਦੂਜੇ ਜਿਹੜੇ ਜਿੱਥੇ ਵੱਧ ਬੱਚੇ ਬੈਠੇ ਆ। ਤੇ ਇੱਕ ਉੱਡਦਾ ਫਿਰਦਾ ਬਸ ਉਹਨੂੰ ਵੀ ਲਾਹ ਲੈਨੇ ਆ। ਤੇ ਬਾਕੀ ਬਸ ਆ ਮੁੰਡਾ ਬਣਾਉਂਦਾ।
ਲਓ ਜੀ ਮਿੱਤਰੋ, ਗਿਆ ਛਤਰੀ ਲਾਉਣ, ਉਹ ਲਾਉਂਦਾ ਹੁਣ ਛਤਰੀ। ਲਓ ਜੀ, ਕੇਰਾਂ ਸਾਰੇ ਬੱਚੇ ਉਡਾਤੇ ਸੀ ਤੇ ਹੁਣ ਕਹਿੰਦਾ ਲਾਲਾਂ ਲਾਉਨੇ ਆ ਜੀ, ਅੱਧਾ ਘੰਟਾ ਲੱਗੂ ਇਹਨਾਂ ਨੂੰ ਸਾਰਿਆਂ ਨੂੰ ਬੈਠਣ ਤੇ, ਸਾਰੇ ਹੀ ਉਡਾਤੇ ਸੀ ਕੇਰਾਂ ਤਾਂ। ਚਲ।
ਤੇ ਲਓ ਵੀ ਮਿੱਤਰ, ਦੋ ਤਾਂ ਕਰਤੇ ਅੰਦਰ ਤੇ ਇੱਕ ਉਹ ਨਹੀਂ ਆ ਕੇ ਬੈਠਾ। ਤੇ ਬਾਕੀ ਆ ਫਿਰਦੇ ਆ ਦੋ, ਚਾਰ, ਪੰਜ ਬੱਚੇ ਵੱਧ ਵੱਧ ਨਹੀਂ ਉੱਡੇ ਯਾਰ ਬੱਚੇ। ਛੇਵਾਂ ਉਹ ਫਿਰਦਾ ਆ ਜਾਂਦੇ ਆ ਮਿੱਤਰੋ, ਦੇਖ ਲਓ ਯਾਰ ਬੱਚੇ ਵੱਧ ਉੱਡੇ ਆ ਯਾਰ। 2, 4, 6, 7, ਤਿੰਨ ਆ ਕੇ ਬਹਿ ਗਏ ਹਨਾ। 8, 9, 10, 10 11 ਕੁ ਬੱਚੇ ਉਡਾਏ ਆਪਾਂ। ਤੇ ਬਾਕੀ ਮਿੱਤਰੋ ਆ ਫਿਰਦੇ ਆ ਬਸ ਚੱਕਰ ਮਾਰ ਮਾਰ ਚੜੀ ਜਾਂਦੇ ਆ। ਬਾਕੀ ਅੱਜ ਪਹਿਲੇ ਪਹਿਲੇ ਦਿਨ ਹੀ ਉੱਡਿਆ ਸਾਰੇ ਲਗਭਗ, ਕੁਛ ਕੁ ਹੀ ਆ ਜਿਹੜੇ ਪੁਰਾਣੇ ਉੱਡਦੇ ਰਹੇ ਤਿੰਨ ਤਿੰਨ ਦਿਨ, ਚਾਰ ਚਾਰ ਦਿਨ। ਤੇ ਬਾਕੀ ਬਸ ਹੁਣ ਨਵੇਂ ਹੀ ਉੱਡੇ ਆ, ਦੇਖਦੇ ਆ ਵੀ ਸਿੱਧੇ ਆਉਂਦਾ ਛਤਰੀਆਂ ਦੇ ਕੀ ਕਰਦੇ। ਉਹ ਆ ਗਿਆ ਸਿੱਧਾ, ਹਰਾ ਢਿੱਡ ਗੁਲਾਬੀ ਬਿੱਠ, ਇਹਨੂੰ ਕਰਦੇ ਆ ਅੰਦਰ।
ਲਓ ਜੀ ਮਿੱਤਰੋ, ਖੜ ਜਾਓ ਇੱਕ ਮਿੰਟ, ਗੇਟ ਖੋਲ ਦਈਏ। ਆਹ ਨਵਾਂ ਆਪਣਾ ਬੱਚਾ ਸੀਗਾ, ਇਹ ਆ ਕੇ ਬਹਿ ਗਿਆ।
ਆਹ ਹੈਗਾ ਜੀ ਰੇਟਡ ਦਾ ਗੁਲਾਬੀ ਬਿੱਠ ਦਾ। ਪੈਰ ਫਸ ਗਏ।
ਬਾਕੀ ਲਓ ਵੀ ਮਿੱਤਰੋ, ਬੱਚੇ ਬੁੱਚੇ ਆਪਣੇ ਫਿਰਦੇ ਆ ਚਾਰੇ, ਉਹ ਫਿਰਦੇ ਆ। ਇੱਕ ਤਾਂ ਨੀਵਾਂ ਫਿਰਦਾ ਬੱਚਾ ਤੇ ਬਾਕੀ ਉਹ ਚਾਰ ਪੰਜ ਉੱਚੇ ਫਿਰਦੇ ਆ ਤੇ ਇੱਕ ਉਹ ਬਹਿ ਗਿਆ ਛਤਰੀ ਤੇ ਆ ਕੇ ਮਿੱਤਰੋ। ਬਾਈ ਝਾਕੀ ਮਾੜਾ ਹੈਲੋ ਕਰੀਂ ਕੈਮਰੇ 'ਚ। ਤੇ ਇਹਨਾਂ ਦਾ ਦਾਣਾ ਪਾਣੀ ਡਨ ਆ ਤੇ ਬਸ ਉਹ ਬੱਚਿਆਂ ਦੀ ਵੀ ਵੇਟ ਆ, ਬਸ ਜਦੋਂ ਉਤਰਨਾ ਉਤਰਨਗੇ। ਆ ਫਿਰਦੇ ਹੈਗੇ। ਤੇ ਲਓ ਵੀ ਮਿੱਤਰੋ, ਮੁੰਡਾ ਭੜਕਾਈ ਜਾਂਦਾ ਛਤਰੀ ਛੋਟੇ ਟਾਂਗੇ 'ਚ ਪਾ ਕੇ ਤੇ ਦੋ ਆ ਕੇ ਬਹਿ ਗਏ ਤੇ ਇੱਕ ਬਹਿ ਗਿਆ ਬਾਹਰੇ, ਉਹ ਬੈਠਾ, ਆ ਬੈਠਾ ਮੂਹਰੇ ਸਾਹਮਣੇ ਉਹ ਬੈਠਾ। ਤੇ ਬਾਕੀ ਆ ਦੋ ਤਾਂ ਫਿਰਦੇ ਆ, ਆ ਜਾਂਦੇ ਆ ਤੇ ਇੱਕ ਦੋ ਉੱਚੇ ਆਚੇ ਵਗ ਗਏ ਮਿੱਤਰੋ।
ਮੈਨੂੰ ਛਤਰੀ ਘੱਟ ਭੜਕ।
ਉਹ ਇੱਕ ਤਾਂ ਰੱਤਾ ਉੱਚਾ ਵਗ ਗਿਆ ਯਾਰ, ਬੱਚਾ ਆਪਣਾ ਰੱਤਾ ਆਇਆ ਹੀ ਨਹੀਂ, ਉਤਰਿਆ ਹੀ ਨਹੀਂ ਰੱਤਾ ਮੁੜ ਕੇ। ਸੰਤਰੀ ਕਾਛ ਵਾਲਾ।
ਉਹ ਤਾਂ ਅੰਦਰ ਬੈਠਾ।
ਅੰਦਰ ਕਿੱਥੇ ਬੈਠਾ?
ਮੈਂ ਬਾੜੇ ਅੰਦਰ।
ਰੱਤਾ ਕਿੱਥੇ ਵਾਹ ਕੇ ਅੰਦਰ ਵਾੜਿਆ ਤੂੰ?
ਮੈਂ ਚੈੱਕ ਕਰ ਲੱਗਾ।
ਕਿੱਥੇ ਆ ਰੱਤਾ? ਦਿਖਾਈ ਕਿੱਥੇ ਬੈਠਾ, ਦਿਖਾਈ ਰੱਤਾ।
ਫੜੀਆ ਮਾੜਾ ਜਿਹਾ। ਰਸਤਾ ਦਿਖਾ ਦਾਂ ਮੈਂ।
ਜਾ ਦਿਖਾ ਰੱਤਾ ਕਿੱਥੇ।
ਉਹ ਫਿਰਦਾ ਸੰਤਰੀਆਂ ਦਾ।
ਉਹ ਰੱਤਾ ਹੈਗਾ, ਉਹਦੇ ਉਹ ਆ ਗਈ ਗੁਲਾਬੀ ਸੰਤਰੀ ਬਗਲ ਆ ਗਈ, ਇਹ ਟੂਸਾ ਹੈਗਾ। ਤੇ ਬਾਕੀ ਮਿੱਤਰੋ ਦੇਖਦੇ ਨਹੀਂ, ਮਾਰਦੇ ਨਿਗਾਹ, ਰੱਤਾ ਰਹਿ ਗਿਆ। ਇਹਨੂੰ ਭੜਕਾ ਜਿਹੜਾ ਆ ਹੁੰਦਾ ਬੱਚਾ, ਆ ਹੁੰਦਾ, ਇਹਨੂੰ ਭੜਕਾ। ਆ ਫਿਰਦਾ ਮਿੱਤਰੋ, ਆ ਜਾਂਦਾ। ਰੱਤੇ ਵਰਗੇ ਯਾਰ ਉੱਚੇ ਚੜ ਗਏ ਉਹ ਬਿੰਦੂ ਯਾਰ,
ਉੱਚੇ ਕਿੱਥੇ ਅੰਬਰਾਂ 'ਚ ਹਟ ਗਏ ਆ।
ਚਾਹੇ ਆਪਦਾ ਕੰਮ ਕਰ ਗਏ ਉਹ, ਭੱਜ ਭੁੱਜ ਗਏ ਚਾਹੇ ਤਾਂ। ਤੇ ਬਾਕੀ ਯਾਰ ਬਣੇ ਰਹੋ, ਦੇਖਦੇ ਆ ਬੱਚੇ ਬੁੱਚੇ ਆਉਂਦੇ ਆ ਜੀ। ਬਾਕੀ ਮਿੱਤਰੋ ਬਾਕੀ ਤਾਂ ਸਾਰੇ ਦਿਸ ਦੁਸ ਗਏ ਬੱਚੇ ਤੇ ਉਹ ਮਿੱਤਰੋ ਬਾਕੀ ਤਾਂ ਬੱਚੇ ਬੁੱਚੇ ਦੇਖ ਲਏ, ਬਾਕੀ ਤਾਂ ਫਿਰਦੇ ਆ, ਕੱਲਾ ਉਹ ਰੱਤੇ ਦੀ ਭਾਲ ਕਰ ਰਹੇ ਆ, ਰੱਤਾ ਨਹੀਂ ਦਿਸਿਆ।
ਬਾਕੀ ਮਿੱਤਰੋ ਨੂੰ ਐ ਪੁੱਛੋ ਇਹਦੇ ਨਾਨਕੇ ਕਿੱਥੇ ਆ? ਆਓ ਬੈਠਾ ਓਏ, ਉਹ ਬਈ ਪਿੱਛੇ ਬੈਠਾ।
ਕਿੱਥੇ ਬੈਠਾ ਹੈਗਾ?
ਆਹ ਦੇ।
ਦੋ ਬੈਠੇ ਆ ਤੇ ਉਹ ਹੋਰ ਆ ਯਾਰ, ਉਹ ਰੱਤਾ ਨਹੀਂ ਪਤਾ ਤੈਨੂੰ ਕਿਹੜਾ ਹੁੰਦਾ।
ਉਹ ਰੱਤਾ ਉੱਡੀ ਜਾਂਦਾ।
ਉਹ ਯਾਰ ਉੱਡੀ ਦਾ ਜਾਂਦਾ, ਹੁਣ ਦਿਸੇ ਵੀ ਲੱਭੇ ਵੀ ਉੱਡੀ ਜਾਂਦਾ।
ਉਹ ਲੱਪੇ ਤੇ ਉੱਡੀ ਜਾਂਦਾ, ਉਹ ਲੱਪੇ ਦੇ ਉੱਤੇ ਗੇੜੇ ਪਈ ਜਾਂਦੇ।
ਨਹੀਂ ਨਹੀਂ, ਲੱਪੇ ਤੇ ਨਹੀਂ ਪਾਉਂਦਾ ਗੇੜੇ, ਉਹ ਏਡੀ ਦੂਰ ਨਹੀਂ ਜਾਂਦਾ ਮਿੱਤਰੋ, ਕਰੀ ਜਾਂਦਾ ਉਹ ਘਰ ਕੋਲੇ ਹੋਊ ਉੱਥੇ। ਉੱਥੇ ਉਹ ਤਾਂ ਇੱਧਰ ਹੀ ਆ ਯਾਰ ਬੱਚਾ ਕਿਤੇ ਯਾਰ, ਬੱਚਾ ਇੱਧਰ ਹੀ ਆ ਉਹ।
ਇਹ ਲੈ ਵੀ ਮਿੱਤਰੋ।
ਬਾਕੀ ਮਿੱਤਰੋ ਮਾਰਦੇ ਆ ਯਾਰ ਨਿਗਾਹ। ਤਿੰਨ ਬੱਚੇ ਅੰਦਰ ਕਰਤੇ, ਦੋ ਛਤਰੀਆਂ ਤੇ ਬੈਠਾ, ਇੱਕੋ ਬਾਹਰੇ ਬਹਿ ਗਿਆ। 6 ਤੇ 7 8 ਬੱਚੇ, 8 ਹੀ ਹੋਇਆ ਮਿੱਤਰੋ, 9 ਖਣੀ 10 ਬੱਚੇ ਉਡਾਏ ਸੀਗੇ। ਫਿਰ ਇੱਕ ਬੱਚਾ ਕਿਹੜਾ ਚੜਿਆ ਵਾ ਉਹਦੇ ਨਾਲ? ਤੇ ਬਾਕੀ ਮਿੱਤਰੋ ਕਰਦੇ ਆ ਕੰਟੀਨਿਊ, ਖੜ ਜਾਓ। ਤੇ ਚਲੋ ਠੀਕ ਆ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਏ ਬਾਏ ਸਾਰੇ।